ਜੀਤੀ ਇਹਨੂੰ ਕਹਿੰਦਾ ਅੰਦਰ ਦੇ ਦੇਣਾ ਦੇ ਦੇ ਹੀਂ ਦਰਪਾਉ ਤੇ ਜਿਸ ਦਿਨ ਮਜੀਠੇ ਦਾ ਹੱਥ ਪੈ ਗਿਆ ਨਾ ਜਿਸ ਦਿਨ ਪੈ ਗਿਆ ਨਾ ਲੱਭਣਾ ਨਹੀਂ ਤੂੰ ਤੂੰ ਇੱਕਾਰੀ ਛੱਡ ਤੂੰ ਇੱਕਾਰੀ ਛੱਡ ਮੈਨੂੰ ਇੱਕਾਰੀ ਦੇਂਗਾ ਮੈਂ ਫੇਰ ਵਾਰ ਆਜੂ ਦੂਜੀ ਵਾਰੀ ਦੇਂਗਾ ਮੈਂ ਫੇਰ ਵਾਰ ਆਜੂ ਮਗਰ ਜਿਸ ਦਿਨ ਮੇਰਾ ਹੱਥ ਪੈ ਗਿਆ ਨਾ ਚੀਕਾ ਛੱਡੇ ਦੀ ਤਾਂ ਆਵਾਜ਼ ਨਹੀਂ ਨਿਕਲ ਦੇਣੀ ਮੈਂ ਚੀਕਾ ਤਾਂ ਇਹਦੇ ਨਾਲ ਦੇ ਆਦੀ ਨਿਕਲਣ ਗਿਆ ਕਟਾਰੂ ਚੱਕ ਕਰਕੇ ਦੀਆਂ ਉਹੋ ਜੇ ਤੁਸੀਂ ਵਜ਼ੀਰ ਬਣਾ ਛੱਡੇ ਇੱਕ ਹੋਰ ਦੀ ਵੀਡੀਓ ਮੈਂ ਇਹਦੇ ਕੋਲਾਈ ਆ ਵੇਖੋ ਬੇਸ਼ਰਮ ਏਡੇਕ ਨੇ ਭਗਵੰਤ ਜੀ ਨੇ ਵੀਡੀਓ ਵੇਖ ਲਈ ਵੇਖ ਲਈ ਮੈਂ ਤੁਹਾਨੂੰ ਕਹਿਣਾ ਮਗਰ ਇਹਨੂੰ ਸ਼ਰਮ ਨਾ ਆਈ ਕਿ ਹੋ ਜੇ ਮਿਸਟਰ ਨੂੰ ਬਰਖਾਸ ਕਰ ਦੇਵੇ ਇੱਕ ਮੇਰੇ ਤੋਂ ਪਹਿਲਾਂ ਇੱਕ ਸਟੇਜ ਤੋਂ ਵਿੱਚੋਂ ਬੈਠਾ ਕੋਈ ਚੀਕਾਂ ਚੂਕਾਂ ਦੀ ਗੱਲ ਕਹਿੰਦਾ ਸੀ ਆ ਉਹ ਕਹਿੰਦੇ ਸੀ ਚੀਕਾਂ ਦਾ ਭਰਾ ਜਿਹੇ ਜਿਹੇ ਨੂੰ ਬੜਾਤਾ ਉਹਨੇ ਪੰਜਾਬ ਦੀਆਂ ਕਢਾਉਣ ਨੂੰ ਫਿਰਦਾ ਤੇ ਜੇ ਛੇਤੀ ਨਾ ਨਾ ਨੂੰ ਤੋਰਿਆ ਤੇ ਮੈਨੂੰ ਲੱਗਦਾ ਆਪਾਂ ਆਪਣੇ ਇਤਿਹਾਸ ਤੋਂ ਵਿਰਸੇ ਤੋਂ ਵੀ ਵਾਂਝੇ ਹੋ ਜਾਣਾ ਜੇ ਸਪੀਡ ਨਾਲ ਦਿੱਲੀ ਵਾਲੇ ਰਿਮੋਟ ਕੰਟਰੋਲ ਤੇ ਉਹਨੇ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਸਪੁਰਤ ਕੀਤਾ ਬਾਬਾ ਜੀ ਵੈਸੇ ਤਾਂ ਬੜੀ ਦਲੇਰੀ ਬਖਾਉਂਦੇ ਹੁੰਨੇ ਉਹ ਜਿਹੜਾ ਕੋ ਪੈਗ-ਪੋਗ ਲਾ ਕੇ ਗੁਰੂ ਦੀ ਹਾਜ਼ਰੀ ਚ ਚਲੇ ਜਾਵੇ ਤੇ ਇਹ ਕਿਹੜਾ ਬਦਲਾਅ ਹੁੰਦਾ ਇਹ ਭਗਵੰਤ ਮਾਨ ਉਸ ਕਿਸਮ ਦਾ ਬੰਦਾ ਜਿਹੜਾ ਆਪਦੀ ਘਰ ਦੀ ਦਾ ਨਾ ਹੋਇਆ ਆਪਦੇ ਨਿਆਣਿਆਂ ਦਾ ਨਹੀਂ ਹੋਇਆ ਟਾਰੀ ਵਾਲਿਓ ਉਹ ਜੂ ਤੁਹਾਡਾ ਕਦੇ ਹੋਏ ਦਰਸ਼ਨ ਦਰਸ਼ਨ ਕਹਿੰਦੇ ਨਾ ਕਿ ਹੋਵੇ ਤੇ ਹੋਏ ਤੇਰੇ ਦਰਸ਼ਨ ਤੇ ਦਿਨ ਵਧੀਆ ਲੰਘੂਗਾ ਹੁਣ ਤਾਂ ਦਰਚਨ ਵੀ ਨਹੀਂ ਹੁੰਦੇ ਜਾਣਨਾ ਉਹਨੇ ਹੁੰਦਾ ਕਿ ਉਹਦੇ ਪੁੱਤ ਨੇ ਦਿੱਲੀ ਵਾਲੇ ਨੇ ਕਿਥੇ ਤੇ ਜਹਾਜ਼ ਲੈ ਕੇ ਸਾਡੇ ਆਲਾ ਚੱਲਦਾ ਜਿੰਨਾ ਬੇੜਾ ਗਰਗ ਪੰਜਾਬ ਦਾ ਇਹ ਝਾੜੂ ਵਾਲੀ ਪਾਰਟੀ ਨੇ ਕਰਤਾ ਇੰਨਾ ਛਤ ਹਾਲਾਤ ਕਦੇ ਪਹਿਲਾਂ ਕਦੇ ਬਣੇ ਨਹੀਂ ਕਰਜਾ ਵਧਾਤਾ ਸਹੂਲਤ ਹੈ ਕੋਈ ਨਹੀਂ ਕੰਮ ਕੋਈ ਹੁੰਦਾ ਨਹੀਂ ਸੁਣਵਾਈ ਕੋਈ ਹੈ ਨਹੀਂ ਮਲਾਜਮ ਧਰਨੇ ਤੇ ਜਿਹੜੇ ਬੇਰੋਜ਼ਗਾਰ ਨੇ ਉਹ ਧਰਨੇ ਤੇ ਜਿਹੜੇ ਮੰਤਰੀਆਂ ਦੇ ਨੌਕਰ ਤੇ ਜਿਹੜੇ ਆਫੀਸ਼ੀਅਲ ਇਹਨਾਂ ਦਾ ਸਟਾਫ ਆ ਉਹ ਧਰਨੇ ਤੇ ਤੇ ਸਾਧ ਸੰਗਤ ਜੀ ਤੇ ਫਿਰ ਕੰਮ ਕਿਹੜਾ ਹੁੰਦਾ ਸਕੂਲ ਬਦਲ ਗਏ ਜੀ ਤੁਹਾਨੂੰ ਇਹੀ ਬੇਨਤੀ ਕਰੂੰਗਾ ਬਾਲ ਸਾਹਿਬ ਤੁਸੀਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਆ ਪੰਜਾਬ ਬਚਾਓ ਛੱਡੋ ਭਗਵੰਤ ਪੁਜਾਓ ਯਾਤਰਾ ਸ਼ੁਰੂ ਕਰੋ ਕਿ ਇਹ ਜ ਆ ਬੰਦਾ ਜਿਹੜਾ ਸਵੇਰੇ ਖਾ ਪੀ ਲੈਂਦਾ ਉਹ ਨੂੰ ਆਪ ਦੇ ਟੱਬਰ ਦਾ ਫਿਕਰ ਨਹੀਂ ਉਹਨੇ ਸਾਡੇ ਪੰਜਾਬ ਦਾ ਕਾਹਦਾ ਫਿਕਰ ਕਰਨਾ ਖਾਦੀ ਪੀਤੀ ਚ ਕੋਈ ਪਰਿਵਾਰ ਸਾਂਭ ਸਕਦਾ ਦੱਸੋ ਨਹੀਂ ਸਾਂਭ ਸਕਦਾ ਨਾ ਜਿਹੜਾ ਖਾਦੀ ਪੀਤੀ ਚ ਪਰਿਵਾਰ ਨਹੀਂ ਸਾਂਭ ਸਕਦਾ ਉਹ ਪੰਜਾਬ ਕਿੱਥੇ ਸਾਂਭ ਲਾ ਦੇ ਦੀਂ ਦਰਪਾਉ ਤੇ ਜੇ ਦਿਨ ਮਜੀਠੇ ਦਾ ਹੱਥ ਪੈ ਗਿਆ ਨਾ ਜੇ ਦਿਨ ਪੈ ਗਿਆ ਨਾ ਲੱਪਣਾ ਨਹੀਂ ਤੂੰ ਤੂੰ ਇੱਕਾਰੀ ਛੱਡ ਤੁਈ ਕਾਰੀ ਛੱਡ ਮੈਨੂੰ ਇੱਕਾਰੀ ਦੇਂਗਾ ਮੈਂ ਫੇਰ ਵਾਰ ਆਜੂ ਦੂਜੀ ਯਾਰੀ ਦੇਂਗਾ ਮੈਂ ਫੇਰ ਵਾਰ ਆਜੂ ਮਗਰ ਜੇ ਦਿਨ ਮੇਰਾ ਹੱਥ ਪੈ ਗਿਆ ਨਾ ਚੀਕਾਂ ਛੱਡੇ ਦੀ ਤਾਂ ਆਵਾਜ਼ ਨਹੀਂ ਨਿਕਲ ਦੇਣੀ ਮੈਂ ਚੀਕਾਂ ਤਾਂ ਇਹਦੇ ਨਾਲ ਦੇ ਆਦੀ ਨਿਕਲਣ ਗਿਆ ਕਟਾਰੂ ਚੱਕ ਕਰਕੇ ਦੀਆਂ ਉਹ ਜੇ ਤੁਸੀਂ ਵਜ਼ੀਰ ਬਣਾ ਛੱਡੇ ਇੱਕ ਹੋਰ ਦੀ ਵੀਡੀਓ ਮੇਰੇ ਕੋਲ ਆਈ ਹੈ ਵੇਖੋ ਬੇਸ਼ਰਮ ਐ ਦੇਖ ਨੇ ਭਗਵੰਤ ਜੀ ਨੇ ਵੀਡੀਓ ਵੇਖ ਲਈ ਵੇਖ ਲੀ ਮੈਂ ਤੁਹਾਨੂੰ ਕਹਿਣਾ ਮਗਰ ਇਹਨੂੰ ਸ਼ਰਮ ਨਾ ਆਈ ਕਿ ਹੋ ਜੇ ਮਿਸਟਰ ਨੂੰ ਬਰਖਾਸ ਕਰ ਦਵੇ ਪਤਾ ਨਹੀਂ ਕਿਹੜੀ ਗਲਤੀ ਕਿਹੜਾ ਬਦਲਾਵ ਇਹ ਬਾਦਲ ਸਾਹਿਬ ਬਦਲਾਵ ਇਹ ਨਵੇਂ ਬਾਬਾ ਜੀ ਵੈਸੇ ਤਾਂ ਬੜੀ ਦਲੇਰੀ ਬਖਾਉਂਦੇ ਹੁੰਦੇ ਉਹ ਜਿਹੜਾ ਕੋ ਪੈਗਪੋਗ ਲਾ ਕੇ ਗੁਰੂ ਦੀ ਹਾਜ਼ਰੀ 'ਚ ਚਲੇ ਜਾ ਤੇ ਇਹ ਕਿਹੜਾ ਬਦਲਾਵ ਹੁੰਦਾ ਇਹ ਭਗਵੰਤ ਮਾਨ ਉਸ ਕਿਸਮ ਦਾ ਬੰਦਾ ਜਿਹੜਾ ਆਪਦੀ ਘਰ ਦੀ ਦਾ ਨਾ ਹੋਇਆ ਆਪਦੇ ਨਿਆਣਿਆਂ ਦਾ ਨਹੀਂ ਹੋਇਆ ਟਾਰੀ ਵਾਲਿਓ ਉਹ ਜੂਠੋਟਾ ਕਦੇ ਹੋਏ ਦਰਸ਼ਨ ਦੁਰਸ਼ਨ ਕਹਿੰਦੇ ਨਾ ਕਿ ਹੋਵੇ ਹੋਏ ਤੇਰੇ ਦਰਸ਼ਨ ਤੇ ਦਿਨ ਵਧੀਆ ਲੰਘੂਗਾ ਹੁਣ ਤਾਂ ਦਰਸ਼ਨ ਵੀ ਨਹੀਂ ਹੁੰਦੇ ਇੱਕ ਉਹ ਦਿੱਲੀ ਦਾ ਮੁੱਖ ਮੰਤਰੀ ਮੈਂ ਤਾਂ ਪਹਿਲੀ ਵਾਰੀ ਸੁਣਿਆ ਜੀ ਇਹ ਵੀ ਸਾਥ ਦਾ ਗੁਲਾਬ ਹੀ ਹੈ 75 ਸਾਲਾਂ ਦਾ ਜਾਣਨਾ ਉਹਨੇ ਹੁੰਦਾ ਕਿ ਉਹਦੇ ਪੁੱਤ ਨੇ ਦਿੱਲੀ ਵਾਲੇ ਨੇ ਕਿਥੇ ਤੇ ਜਹਾਜ਼ ਲੈ ਕੇ ਸਾਡੇ ਵਾਲਾ ਮੈਂ ਪਹਿਲੀ ਵਾਰੀ ਜਿੱਤ ਦਾ ਸਾਰੀ ਖਰਚਾ ਇਹ ਨਾ ਸਮਝੋ ਕਿ ਤੇ ਭਗਵੰਤ ਮਾਨ ਆਪ ਦੀ ਜੇਬ ਚੋਂ ਕੱਢਦਾ ਭਾਈ ਸਾਹਿਬ ਤੁਸੀਂ ਭਰਦੇ ਹੋ ਉਹ ਖਰਚਾ ਜਿੰਨੀ ਆਰੀ ਉਹਨੂੰ ਈਡੀ ਸੱਤ ਲੈਂਦੀ ਹੈ ਮੈਂ ਤਾਂ ਈਡੀ ਵਾਲਿਆਂ ਨੂੰ ਮੇਰਾ ਜੀ ਕਰਦਾ ਪ੍ਰਧਾਨ ਮੰਤਰੀ ਜੀ ਥੋੜਾ ਉੱਥੇ ਮਸ਼ਰੂਫੀਅਤ ਜ਼ਿਆਦਾ ਹੀ ਹੈ ਕਿ ਬਾਬਾ ਜਾ ਤਾਂ ਇਹਨੂੰ ਫੜ ਲਾ ਕੇ ਜਰੀ ਬੰਦੇ ਕਿਉਂਕਿ ਆਈ ਆਰੀ ਤੁਸੀਂ ਇਹਨੂੰ ਸੱਦਰ ਦੀ ਚਿੱਠੀ ਭੇਜਦੇ ਹੋ ਸਾਨੂੰ 10 ਕਰੋੜ ਨੂੰ ਪੈ ਜਾਂਦਾ ਨਹੀਂ ਸਾਡੇ ਕਦੇ ਇਹਨੂੰ ਗੋਆ ਲੈ ਜਾਂਦੇ ਆ ਕਦੇ ਕਹਿੰਦੇ ਇਹਨੂੰ ਕਾਂਤਵਾਸ ਦੀ ਲੋਡ ਪੈ ਗਈ ਤੇ ਆਈ ਗੇਟਾ ਜਾਜ ਦਾ ਬਾਚ ਪੈਂਦਾ ਵੇਖੋ ਇਤਿਹਾਸ ਹਾਲਾਤ ਕੀ ਬਣ ਗਏ ਕਹਿੰਦੇ 300 ਯੂਨਿਟ ਮਾਰਕ ਕੀਤਾ ਬਾਦਲ ਸਾਹਿਬ ਤੁਹਾਨੂੰ ਮੈਂ ਮਜ਼ੇ ਦੀ ਗੱਲ ਦੱਸਾਂ ਸੀ ਸਰਕਾਰ ਸੀ ਸਾਡੀ ਅਸੀਂ ਤਾਂ ਗੱਲ ਨਹੀਂ ਕਰਾਂ ਜਾਂਦਾ ਮਗਰ ਹੁਣ ਚਲੋ ਲੱਗ ਲੈਣ ਦਿਓ ਜਿੱਥੇ ਇੰਨੇ ਤਵੇ ਲੱਗੇ ਉੱਥੇ ਇੱਕ ਹੋਰ ਲੱਗ ਜੂ ਸਾਡੀ 60 ਤਣੂ ਕਿਹੜਾ ਕੋਈ ਫਰਕ ਪੈ ਰਿਹਾ ਬਾਦਲ ਸਾਹਿਬ ਨੇ ਸਾਨੂੰ ਛੱਦ ਲਿਆ ਕਰੀਆ ਰਣੀਕੇ ਸਾਹਿਬ ਵੀ ਵਿੱਚ ਹੀ ਸੀ ਮੈਂ ਸੀ ਰਣੀਕੇ ਸਾਹਿਬ ਸੀ ਵਲਟਵਾ ਸਾਹਿਬ ਸੀ army 100 ਸੰਦੂ ਸੀ ਤੇ ਮੈਨੂੰ ਛੱਦ ਕੇ ਕਹਿੰਦੇ ਕਾਕਾ ਉਰਾ ਪੈਂਦੇ ਆ ਕਿ ਪਾ ਪੈਂਦੇ ਆ ਮੈਂ ਕਿਹਾ ਬਾਪੂ ਜੀ ਕੀ ਗੱਲ ਹੋ ਗਈ ਕਹਿੰਦੇ ਆ ਬਿਜਲੀ ਪੁਜਲੀ ਵਾਲੇ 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 ਜਿਹੜੇ ਬਿਜਲੀ ਬੋਰਡ ਵਾਲੇ ਆ ਕਹਿੰਦੇ ਸਾਨੂੰ ਕਹਿੰਦੇ ਕਿ ਸਾਨੂੰ ਕੋਈ ਇੱਥੇ ਬੜਾ ਨਹੀਂ ਦਿੰਦਾ ਪਿੰਡਾਂ 'ਚ ਸਾਡੇ ਇੱਥੇ ਹਾਲ ਸੀ ਬਾਪੂ ਦੇ ਰਾਤ ਵੇਲੇ ਥੋੜੇ ਰਾਤ ਵੇਲੇ ਇਹ ਤਾਂ 300 ਯੂਨਿਟ ਦੀ ਗੱਲ ਕਰਦੇ ਮੈਨੂੰ ਲੱਗਦਾ ਤਾਂ 1000 ਯੂਨਿਟ ਬਾਪ ਹੀ ਚੱਲਦਾ ਸੀ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਕੁੰਡੀ ਲਾਈ ਫਿਰਦਾ ਸੀ ਜਿੰਨਾ ਮਰਜ਼ੀ ਹੀਟਰ ਚੱਲਦਾ ਦੱਸ ਦਿਓ ਠੀਕ ਗੱਲ ਕਰਦਾ ਗੱਲ ਕਰਦਾ ਇਹ ਚੋ ਕਰ ਦਿੰਦੇ ਆ ਬੰਦੇ ਨੂੰ ਐਸ ਲਈ ਇਹ ਗੱਲਾਂ ਮੈਂ ਤਾਂ ਕਰਦਾ ਕਿਉਂਕਿ ਉਦੋਂ ਲੋਕਾਂ ਦਾ ਗਰੀਬਾਂ ਦਾ ਦਰਦ ਦੇ ਸੰ ਮੈਨੂੰ ਯਾਦ ਆ ਆਟੇ ਦਾਲ ਵਰਗੀ ਸਕੀਮ ਹੁਣ ਕਿੰਨਿਆ ਕਿਤੇ ਕਾਰਡ ਕੱਟੇ ਗਏ ਕਿਹੜਾ ਪੈਂਦਾ ਜਿਹਦੇ ਕਾਰਡ ਨਾ ਕੱਟੇ ਜਾ ਗਏ ਹੋ ਕਾਰਡ ਕੱਟਦੇ ਇਸ ਲਈ ਆ ਕਹਿੰਦੇ ਪੈਸੇ ਨਹੀਂ ਪਰ ਕੇਜਰੀ ਆਲ ਨੂੰ ਜਦੋਂ ਜਾਜ ਤੇ ਹੂਟਾ ਜਿਹੜਾ ਹੁੰਦਾ ਉਦੋਂ ਪੈਸੇ ਜਦੋਂ ਵਜੀਫਾ ਸੀ ਬੱਚਿਆਂ ਦਾ ਬੰਦ ਕਰਨਾ ਹੋਵੇ ਉਦੋਂ ਕਿ ਪੈਸੇ ਨਹੀਂ ਆ ਦੇਣਾ ਹੁੰਦਾ ਉਦੋਂ ਪੈਸੇ ਮਲਾਜਮਾ ਦਾ T A D A ਬੰਦ ਮਗਰ ਜਦੋਂ ਕੇਜਰੀ ਵਾਲ ਨੂੰ ਜਾਤ ਤੇ ਹੂਟਾ ਦੇਣਾ ਹੋਵੇ ਉਦੋਂ ਪੈਸੇ ਖਜ਼ਾਨੇ 'ਚ ਆ ਜਾਂਦੇ ਹਨ ਇਹਨਾਂ ਕੋਲ ਬੜੀ ਵੱਡੀ ਗਿਣਤੀ ਹੈ ਅੱਜ ਲਾਰਨ ਆਰਡਰ ਦੇ ਇਹ ਜਿਹੇ ਹਾਲਾਤ ਆ ਮੈਨੂੰ ਲੱਗਦਾ ਜਿਵੇਂ ਉਹ ਲੰਡੇ ਉਰੀ ਉਹ ਲਾਰੈਂਸ ਬਿਸ਼ਨੋਈ ਉਰੀ ਜੱਗੂ ਭਗਵਾਨਪੁਰੀਏ ਰਹਿੰਦੀ ਫੋਨ ਤੇ ਜਿਹਦੇ ਘਰ ਚਲੇ ਜਾਉ ਕਹਿੰਦਾ ਸਰ ਜੀ ਮੈਨੂੰ ਵੀ ਫੋਨ ਆ ਗਿਆ ਮੈਨੂੰ ਵੀ ਫੋਨ ਆ ਗਿਆ ਮੈਨੂੰ ਲੱਗਦਾ ਕੇਦਰੀ ਆਲ ਤੇ ਭਗਵਾਨ ਨੇ ਇਹਨਾਂ ਨੂੰ ਫੋਨ ਹੀ ਬਗੈਰ ਚਾਰਜ ਤੋਂ ਹੀ ਚੱਲਦਾ ਕਾਲਿੰਗ ਫਰੀ ਹੈ ਜਿਹੜੇ ਦੁਕਾਨਦਾਰ ਕੋਲ ਚਲੇ ਜਾਓ ਜਿਹੜੇ ਆੜਤੀਏ ਕੋਲ ਚਲੇ ਜਾਓ ਕਿਸੇ ਹੋਟਲ ਵਾਲੇ ਕੋਲ ਚਲੇ ਜਾਓ ਕਿਸੇ ਸਹੇਦੇ ਬੰਦੇ ਕੋਲ ਚਲੇ ਜਾਓ ਬਾਦਲ ਸਾਹਿਬ ਲਾਅ ਨਾਅਰ ਤੇ ਇਹ ਹਾਲਾਤ ਹੋ ਗਿਆ ਕਿ ਕੋਈ ਚੱਜ ਦੀ ਗੱਡੀ 'ਚ ਜਾਂ ਚੱਜ ਦਾ ਹੋ ਘਰ 'ਚ ਰਹਿ ਕੇ ਰਾਜੀ ਨਹੀਂ ਕਿ ਪਤਾ ਨਹੀਂ ਸਵੇਰੇ ਕਦੋਂ ਬਲਾਵਾ ਆ ਜਾਣਾ ਇਹਨਾਂ ਦਾ ਮੈਂ ਇੱਕ ਸਿੰਗਰ ਦੇ ਪ੍ਰੋਗਰਾਮ ਤੇ ਹੋ ਕੇ ਆਇਆ ਮਾ ਉਹਦਾ ਨਾਂ ਨਹੀਂ ਲੈਂਦਾ ਮੈਂ ਕਹਿਆ ਯਾਰ ਬੜਾ ਪ੍ਰੋਗਰਾਮ ਮੱਠਾ ਜਾ ਕੀਤਾ ਕਹਿੰਦੇ ਜੀ ਜਾਨ ਨਹੀਂ ਬਚਾਉਣ ਦੇ ਇੱਕ ਦਾ ਫੋਨ ਆਈ ਜਾਂਦਾ ਕਿ ਇੰਨੇ ਕਲਾ ਦੇ ਹੁਣ ਸਾਨੂੰ ਸਮਝ ਨਹੀਂ ਹੁੰਦੀ ਵਿਆਹ ਕਰਾਈਏ ਕਿ ਉਹਨੂੰ ਕਲਾ ਦਈਏ ਕੁਛ ਨਾ ਕੁਛ ਹਾਲਾਤ ਇਹ ਬਣ ਗਏ ਆ ਚਲੋ ਮੈਂ ਇੰਨਾ ਗੱਲਾਂ ਵੱਲ ਜ਼ਿਆਦਾ ਨਹੀਂ ਜਾਂਦਾ ਤੁਸੀਂ ਸਾਰੇ ਸਮਝ ਸਿਆਣੇ ਹੋ ਮਗਰ ਤੁਹਾਨੂੰ ਬੇਨਤੀ ਹੈ ਕਿ ਤੁਹਾਨੂੰ ਆਉਣ ਵਾਲੀ ਪੀੜ੍ਹੀ ਮਾਫ਼ ਨਾ ਕਰੂ ਸਾਡੇ ਚ ਨੁਕਸ ਹੋਣੇ ਮਗਰ ਮੈਂ ਸਮਝਦਾ ਕਿ ਜਿੰਨਾ ਬੇੜਾ ਗਰਗ ਪੰਜਾਬ ਦਾ ਇਹ ਝਾੜੂ ਵਾਲੀ ਪਾਰਟੀ ਨੇ ਕਰਤਾ ਇੰਨਾ ਛਤ ਹਾਲਾਤ ਕਦੇ ਪਹਿਲਾਂ ਕਦੇ ਬਣੇ ਨਹੀਂ ਕਰਜ਼ਾ ਵਧਾਤਾ ਸਹੂਲਤ ਹੈ ਕੋਈ ਨਹੀਂ ਕੰਮ ਕੋਈ ਹੁੰਦਾ ਨਹੀਂ ਸੁਣਵਾਈ ਕੋਈ ਹੈ ਨਹੀਂ ਮੁਲਾਜ਼ਮ ਧਰਨੇ ਤੇ ਜਿਹੜੇ ਬੇਰੋਜ਼ਗਾਰ ਨੇ ਉਹ ਧਰਨੇ ਤੇ ਜਿਹੜੇ ਮੰਤਰੀਆਂ ਦੇ ਨੌਤੇ ਜਿਹੜੇ ਆਫੀਸ਼ੀਅਲ ਇਹਨਾਂ ਦਾ ਸਟਾਫ ਹੈ ਉਹ ਧਰਨੇ ਤੇ ਤੇ ਸਾਜ ਸੰਗਤ ਜੀ ਤੇ ਫਿਰ ਕੰਮ ਕਿਹੜਾ ਹੁੰਦਾ ਸਕੂਲ ਬਦਲ ਗਏ ਜੀ ਕੋਈ ਆਮ ਆਦਮੀ ਕਹਿੰਦੇ ਕਲੀਨਿਕ ਖੋਲੇ ਕੋ ਹੋ ਗਿਆ ਜੀ ਇਲਾਜ ਕੀ ਇਲਾਜ ਚ ਫਰਕ ਆਇਆ ਸਕੂਲਾਂ ਚ ਫਰਕ ਆਇਆ ਹਾਂ ਮਗਰ ਇਸ਼ਤਿਹਾਰ ਦਿੱਤਾ ਢੁੱਕੀ ਘੜ ਛੱਡਿਆ 1000 ਕਰੋੜ ਖਰਚ ਕਰਤਾ ਇਸ਼ਤਿਹਾਰ ਜੇ ਇਸ਼ਤਿਹਾਰ ਵੇਖੋ ਤੇ ਤਮਿਲਨਾਡੂ ਵੀ ਇਸ਼ਤਿਹਾਰ ਲੱਗਦਾ ਕੇਜਰੀ ਹਾਲ ਦਾ ਭਗਵੰਤ ਮਾਨ ਦਾ ਕਿ ਜੇ ਮੁਫਤ ਇਲਾਜ ਕਰਾਉਣਾ ਇਹ ਟਾਰੀ ਵਾਲੇ ਹਸਪਤਾਲ ਖੋਲਿਆ ਨਾ ਰਣੀਕੇ ਚ ਵੀ ਰਣੀਕੇ ਸਾਹਿਬ ਖੋਲਿਆ ਲੈ ਕਲੀਨਿਕ ਮੈਂ ਚ ਨਹੀਂ ਗਿਆ ਸੀ ਉੱਥੇ ਲੱਗਿਆ ਸੀ ਇਸ਼ਤਿਹਾਰ ਪੂਰੇ ਸ਼ਫੇ ਦਾ ਭਗਵੰਤਾਨ ਦਾ ਜੈ ਨਾ ਜੇ ਮੁਫਤ ਇਲਾਜ ਕਰਾਉਣਾ ਤੇ ਰਣੀਕੇ ਵਾਲੇ ਆਮ ਆਦਮੀ ਮhalla ਕਲੀਨਿਕ ਤੇ ਆ ਜਾਓ ਰਣੀਕੇ ਵਾਲਿਆਂ ਦਾ ਤਾਂ ਹੁੰਦਾ ਨਹੀਂ ਤੇ ਚਨਈ ਵਾਲਿਆਂ ਨੂੰ ਸੱਦੀ ਜਾਂਦੀ ਇਹ ਤਾਂ ਇਹ ਜੇ ਨੇ ਚੋਰ ਇਹਨਾਂ ਤੋਂ ਬਚ ਜਾਓ ਔਰ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਬਾਲ ਸਾਹਿਬ ਤੁਸੀਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ ਪੰਜਾਬ ਬਚਾਓ ਛੱਡੋ ਭਗਵੰਤ ਪੁਜਾਓ ਯਾਤਰਾ ਸ਼ੁਰੂ ਕਰੋ ਕਿ ਇਹ ਜ ਆ ਬੰਦਾ ਜਿਹੜਾ ਸਵੇਰੇ ਖਾ ਪੀ ਲੈਂਦਾ ਉਹ ਨੂੰ ਆਪ ਦੇ ਟੱਬਰ ਦਾ ਫਿਕਰ ਨਹੀਂ ਉਹਨੇ ਸਾਡੇ ਪੰਜਾਬ ਦਾ ਕਾਹਦਾ ਫਿਕਰ ਕਰਨਾ ਖਾਦੀ ਪੀਤੀ ਚ ਕੋ ਪਰਿਵਾਰ ਸਾਂਭ ਸਕਦਾ ਦੱਸੋ ਨਹੀਂ ਸਾਂਭ ਸਕਦਾ ਨਾ ਜਿਹੜਾ ਖਾਦੀ ਪੀਤੀ ਚ ਪਰਤਵਾਰ ਨਹੀਂ ਸਾਂਭ ਸਕਦਾ ਉਹ ਪੰਜਾਬ ਕਿੱਥੇ ਸਾਂਭ ਲਾ ਮਜੀਠੀਏ ਨੂੰ ਕਹਿੰਦਾ ਅੰਦਰ ਦੇ ਦੇਣਾ ਦੇ ਦੇ ਇਹਨੂੰ ਦਰਪਾਉ ਤੇ ਜਿਸ ਦਿਨ ਮਜੀਠੇ ਦਾ ਹੱਥ ਪੈ ਗਿਆ ਨਾ ਜਿਸ ਦਿਨ ਪੈ ਗਿਆ ਨਾ ਲੱਭਣਾ ਨਹੀਂ ਤੂੰ ਤੂੰ ਇਕਾਰੀ ਛੱਡ ਤੂੰ ਇਕਾਰੀ ਛੱਡ ਮੈਨੂੰ ਇਕਾਰੀ ਦੇ ਦੇਗਾ ਮੈਂ ਫੇਰ ਵਾਰ ਆ ਜੂੰ ਦੂਜੀ ਵਾਰੀ ਦੇਵਾਂਗਾ ਮੈਂ ਫੇਰ ਵਾਰ ਆਜੂ ਮਗਰ ਜੇ ਦਿਨ ਮੇਰਾ ਹੱਥ ਪੈ ਗਿਆ ਨਾ ਚੀਕਾ ਛਾਡੇ ਦੀ ਤਾਂ ਆਵਾਜ਼ ਨਹੀਂ ਨਿਕਲ ਦੇਣੀ ਮੈਂ ਚੀਕਾ ਤਾਂ ਇਹਦੇ ਨਾਲ ਦੀ ਆਦੀ ਨਿਕਲਣ ਗਿਆ ਕਟਾਰੂ ਚੱਕ ਕਰਕੇ ਦੀਆਂ ਉਹੋ ਜੇ ਤੁਸੀਂ ਵਜ਼ੀਰ ਬਣਾ ਛੱਡੇ ਇੱਕ ਹੋਰ ਦੀ ਵੀਡੀਓ ਮੈਂ ਇਹਦੇ ਕੋਲਾਈ ਆ ਵੇਖੋ ਬੇਸ਼ਰਮ ਏਡੇ ਨੇ ਭਗਵੰਤਮਾਨ ਨੇ ਵੀਡੀਓ ਵੇਖ ਲਈ ਵੇਖ ਲਈ ਮੈਂ ਤੁਹਾਨੂੰ ਕਹਿੰਦਾ ਮਗਰ ਇਹਨੂੰ ਸ਼ਰਮ ਨਾ ਆਈ ਕਿ ਹੋ ਜੇ ਮਿਸਟਰ ਨੂੰ ਬਰਖਾਸ ਕਰ ਦਵੇ ਔਰ ਮੈਂ ਕਿਸੇ ਦੀ ਵੀਡੀਓ ਜਨਤਕ ਨਹੀਂ ਕਰਨਾ ਚਾਹੁੰਦਾ ਕਿਉਂਕਿ ਉਹਦੇ ਵੀ ਬੱਚੇ ਨੇ ਉਹਦੇ ਵੀ ਪਰਿਵਾਰ ਚ ਧੀ ਪੁੱਤ ਨੇ ਮੈਂ ਬੜੀਆਂ ਦਵਾਈਆਂ ਦੇਤੀਆਂ ਮੈਂ ਬਾਬਾ ਉਹਨੂੰ ਲਾ ਦਿਓ ਗਲੋ ਟਕੀ ਰਵੇ ਇਹ ਜਿਹਾ ਵਜ਼ੀਰ ਨਹੀਂ ਚਾਹੀਦਾ ਮਗਰ ਮੈਨੂੰ ਹੁਣ ਸਮਝ ਆਈ ਇਹ ਜੇ ਬੇਸ਼ਰਮਾ ਨਾਲ ਬਾਪਿਆ ਕਿ ਜਦ ਤੱਕ ਮੈਂ ਕਿਸੇ ਟਿਕਾਣੇ ਸਿਰ ਵੀਡੀਓ ਦੇ ਨਹੀਂ ਦਿੰਦਾ ਜਦ ਤੱਕ ਇਹਨਾਂ ਦੀ ਇਨਕੁਆਇਰੀ ਹੋ ਨਹੀਂ ਜਾਂਦੀ ਇਹ ਬੇਸ਼ਰਮਾ ਨੇ ਹਟਣਾ ਨਹੀਂ ਇਹ ਜੇ ਲੋਕ ਨੇ ਮਤਲਬ ਕਮਾਲ ਹੋ ਗਈ ਜੀ ਉੱਤੋਂ ਤੁਸੀਂ ਕਰੋ ਚੋਰੀ ਉੱਤੋਂ ਸੀਨਾ ਚੋਰੀ ਮਤਲਬ ਇਹ ਕਮਾਲ ਦੀ ਪੋਲਟਿਕਸ ਚੱਲ ਰਹੀ ਹੈ ਪੰਜਾਬ ਕੇ ਇਸ ਲਈ ਪੰਜਾਬ ਨੂੰ ਜੇ ਬਚਾਉਣਾ ਜੇ ਪਿੰਡਾਂ ਦੇ ਹਾਲਾਤ ਸੁਧਾਰਨੇ ਹੈ ਜੇ ਪੰਜਾਬ ਨੂੰ ਇਹ ਰਿਮੋਟ ਕੰਟਰੋਲ ਚੋਂ ਤੁਸੀਂ ਇਹ ਮੁਕਤੀ ਦਵਾਨੀਆਂ ਤੁਸੀਂ ਆਹ ਵੇਖ ਲਓ ਸੁਲਤਾਨਪੁਰ ਲੋਧੀ ਕੀ ਹੋਇਆ ਗੁਰਪੁਰਬ ਦੇ ਦਿਨ ਹੋਣ ਅਕਾਲ ਬੂੰਗਾ ਸਾਹਿਬ ਗੁਰਦੁਆਰਾ ਸਾਹਿਬ ਜਿਹੜਾ ਬੇਰ ਸਾਹਿਬ ਦੇ ਸਾਹਮਣੇ ਆ ਅੰਮ੍ਰਿਤ ਵੇਲੇ ਦਾ ਸਮਾ ਹੋਵੇ ਪ੍ਰਭਾਤ ਫੇਰੀਆਂ ਨਿਕਲਦੀਆਂ ਹੁਣ ਕੀ ਇਸ ਬਦਲਾ ਨੂੰ ਵੋਟਾਂ ਪਾਈਆਂ ਸਨ ਕਿ ਉੱਥੇ ਜਾ ਕੇ 500 ਫੇਰ ਕਰਨ ਸਿਰਫ ਇਸ ਲਈ ਕਿਉਂਕਿ ਜੇ ਇਸ ਧਿਰ ਨੂੰ ਉੱਥੇ ਕਾਬਜ ਕਰਨਾ ਸੀ ਮੈਨੂੰ ਬਾਬਿਆਂ ਨਾਲ ਕੋਈ ਨਹੀਂ ਚਾਹੇ ਬਾਬੇ ਬਲਬੀਰ ਹੋਣ ਚਾਹੇ ਬਾਬਾ ਮਾਨ ਸਿੰਘ ਹੋਣ ਮਗਰ ਮੈਨੂੰ ਇਸ ਗੱਲ ਨਾਲ ਪ੍ਰੋਬਲਮ ਹੈ ਕਿ ਕਿਸੇ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਠ ਖੰਡਿਤ ਕਰਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਹੈ ਨਿਹੱਤੇ ਤੇ ਫੈਰ ਕਰਨ ਦੀ ਇਜਾਜ਼ਤ ਨਹੀਂ ਹੈ ਸਾਧ ਸੰਗਤ ਜੀ ਜਿੰਨਾ ਫੈਰ ਉੱਥੇ ਹੋਇਆ ਜਿਉ ਖੰਡ ਪਾਠ ਸਾਹਿਬ ਖੰਡਿਤ ਹੋਏ ਜੋ ਹਾਲਾਤ ਉਥੇ ਪੈਦਾ ਕੀਤੇ ਸਿਰਫ ਇਹ ਲਈ ਕਿਉਂਕਿ ਭਗਵੰਤ ਮਾਨ ਨੇ ਆਪ ਦੀ ਭੈਣ ਜਿੱਥੇ ਪੜਾਉਂਦੀ ਸੀ ਉਹਦੀ ਗੱਲ ਪਗਾਉਣੀ ਸੀ ਸਾਧ ਸੰਗਤ ਜੀ ਇਹ ਹਾਲਾਤ ਪੰਜਾਬ ਦੇ ਬਣ ਗਏ ਐ ਇਸ ਲਈ ਤੁਹਾਨੂੰ ਸਿਆਣੇ ਬਣਨਾ ਪੈਣਾ ਸੁਚੇਤ ਹੋਣਾ ਪੈਣਾ ਜੇ ਇਸ ਤਰ੍ਹਾਂ ਕੰਮ ਚੱਲਦਾ ਰਿਹਾ ਤੇ ਉਹ ਦਿਲ ਦੂਰ ਨਹੀਂ ਜਦੋਂ ਦਿੱਲੀ ਵਾਲਿਆਂ ਦੇ ਕੋਲ ਅੱਜ ਪੰਜਾਬ ਦੇ ਬੱਚੇ ਨੂੰ ਨੌਕਰੀ ਨਹੀਂ ਮਿਲਦੀ ਦਿੱਲੀ ਤੋਂ ਲਿਆ ਲਿਆ ਬੱਚਿਆਂ ਨੂੰ ਇੱਥੇ ਭਰਤੀ ਕਰਕੇ ਲੱਖ ਲੱਖ ਰੁਪਈਆ ਤਨਖਾਹ ਪੰਜ ਪੰਜ ਗਨਮੈਨ ਜਿੰਨੀਆਂ ਪੋਸਟਾਂ ਨੇ ਵਡੀਆਂ ਸਾਰਿਆਂ ਤੇ ਕਾਬਜ ਦਿੱਲੀ ਵਾਲੇ ਕਰਾਤੇ ਆ ਜਿਹੜਾ ਪੰਜਾਬ ਖੁਦ ਮੁਖਤਿਆਰੀ ਬਾਰਡਰ ਤੇ ਤੁਸੀਂ ਲੜੋ ਦੇਸ਼ ਦੀ ਆਜ਼ਾਦੀ ਲਈ ਤੁਸੀਂ ਲੜੋ ਮਗਰ ਜਦੋਂ ਤੁਹਾਡੇ ਫੈਸਲੇ ਲੈਣ ਦੀ ਵਾਰੀ ਆਵੇ ਤੇ ਦਿੱਲੀ ਕਰੇ ਕੀ ਇਹ برداشت ਹੈ برداشت ਹੈ ਜੀ ਨਹੀਂ ਬਰਦਾਸ਼ਤ ਹੈ ਤੇ ਤਗੜੇ ਹੋ ਜੋ ਤਗੜੇ ਹੋ ਕੇ ਇਹਨਾਂ ਨੂੰ ਹੁਣ ਭਾਵੇਂ ਇੱਕ ਵਾਰੀ ਠੱਗੇ ਗਏ ਆ ਮਗਰ ਗਾ ਇਹਨਾਂ ਦੀਆਂ ਚੀਕਾਂ ਜੇ ਕਡੌੜੀਆਂ ਤੇ ਕਰੀ ਜਕਾਰਾ ਛੜ ਦਿਓ ਜੇ ਝਾੜੂ ਦੀਆਂ ਚੀਕਾਂ ਕਡੌੜੀਆਂ ਚਰਾਉਣੀਆਂ ਸੋਹ 3 ਆਕਾਲ ਐਸਲੀ ਮੈਂ ਖੈਰਾ ਸਾਹਿਬ ਦਾ ਕੱਲ ਮੇਰੇ ਹੱਕ 'ਚ ਬੜੇ ਡੰਟ ਕੇ ਬੋਲੇ ਨੇ ਚਲੋ ਅੱਜ ਮੈਂ ਇਹ ਗੱਲ ਨਹੀਂ ਕਰਨਾ ਚਾਹੁੰਦਾ ਸੀ ਮਗਰ ਰੱਬ ਦੇ ਰੰਗ ਵੇਖੋ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਖੈਰਾ ਸਾਹਿਬ ਤੁਹਾਡੇ ਤੇ ਪਰਚਾ ਵੀ ਕਾਂਗਰਸੀਆਂ ਨੇ ਬਣਾਇਆ 17 ਚ ਤੁਹਾਡੇ ਤੇ ਪਰਚਾ ਹੋਇਆ ਸੀ ਤੇ ਮੇਰੇ ਤੇ ਪਰਚਾ ਵੀ ਕਾਂਗਰਸੀਆਂ ਨੇ ਬਣਾਇਆ ਇਸ ਲਈ ਇਹ ਸ਼ੁਰੂਆਤ ਇਹ ਜੇ ਗੰਦੇ ਪਰਚਿਆਂ ਦੀ ਘਟੀਆ ਸਿਆਸਤ ਦੀ ਇਹ ਕਾਂਗਰਸ ਪਾਰਟੀ ਨੇ ਸ਼ੁਰੂ ਕੀਤੀ ਸੀ ਔਰ ਉਹਦੀ ਲਪੇਟ ਤੇ ਅੱਜ ਤੁਸੀਂ ਵੀ ਆਏ ਹੋ ਸੇਕ ਲੱਗ ਗਿਆ ਮੈਂ ਵੀ ਮਹਿਸੂਸ ਕਰਦਾ ਕਿ ਇਹ ਜੀ ਪੋਲਿਟਿਕ ਇਹ ਜਾਂ ਤਕੇ ਛਾਈ ਜੋ ਖਾਰਾ ਸਾਹਿਬ ਨਾਲ ਹੋ ਰਹੀ ਹੈ ਉਹ ਕਿਸੇ ਪੋਲਿਟ ਸਿਆਸਤ ਦੇ ਬੰਦੇ ਨਾਲ ਨਾ ਹੋਵੇ ਸਿਆਸਤ ਆਪ ਦੀ ਤਾਂ ਵਿਚਾਰਤਾ ਰਾ ਆਪ ਦੀ ਤਾਂ ਇਹਦੇ ਨਾਲ ਪੰਜਾਬ ਦਾ ਭਲਾ ਨਹੀਂ ਹੋਣਾ ਇਹਦੇ ਨਾਲ ਪੈਨਸ਼ਨ ਨਹੀਂ ਲੱਗ ਜਾਣੀ ਇਹਦੇ ਨਾਲ ਆٹے ਦੇ ਦਾਲ ਦੇ ਕਾਰਡ ਨਹੀਂ ਬਣ ਜਾਣੇ ਗ੍ਰਾਂਟਾਂ ਨਹੀਂ ਆ ਜਾਣੀਆਂ ਬਿਜਲੀ ਨਹੀਂ ਪਹੁੰਚ ਜਾਣੀ ਇਹ ਲੋਕਾਂ ਨੂੰ ਧਿਆਨ ਭਟਕਾਉ ਮੁੱਦੇ ਨਹੀਂ ਔਰ ਇਹਨਾਂ ਮੁੱਦਿਆਂ ਨਾਲ ਪੰਜਾਬ ਦਾ ਨੁਕਸਾਨ ਤੇ ਲੋਕਾਂ ਦਾ ਤਮਾਸ਼ਾ ਖੜਾ ਹੁੰਦਾ ਚਲੋ ਦੇਰ ਆਏ ਦਰੋਸਤ ਆਏ ਕਦੇ ਮੈਂ ਫੇਰ ਕਿਸੇ ਵੇਲੇ ਇਹਦੇ ਬਾਰੇ ਗੱਲ ਕਰੂੰਗਾ